ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਛੱਡ ਕੇ ਸਤਿਗੁਰੂ ਮਹਾਰਾਜ ਸੱਚੀ ਬਾਣੀ ਦੇ ਕੇ ਅੰਦਰੋਂ ਜਦ ਜਾਈਏ ਤੇ ਉਦੋਂ ਸਤਿਗੁਰੂ ਸਨ ਨਾਲ ਲੰਘ ਆ ਰਹਿਣ ਤੇ ਅੱਗੇ ਜੋ ਸਾਡੇ ਨਾਲ ਇਸ ਮੁਖਤ ਤੋਂ ਪੈਰੀਂ ਵਿੱਚ ਖੜੇ ਰਹੇ ਤੇ ਵਾਹਿਗੁਰੂ ਪ੍ਰਮਾਤਮਾ ਤੇ ਹੀ ਅਰਦਾਸ ਆਪਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਆਉ ਦੇ ਸਿੱਖੀ ਜਿਹੜੀ ਹੈ ਸਾਡੀ ਅੰਕੇਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਰਾ ਕਰਨਾ ਜੀ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਛੇ ਕੀ ਦੇ ਕੇ ਅਰਨਵ ਤੇ ਜੀ ਜਾਈਏ ਤੇ ਉਦੋਂ ਸਤਿਗੁਰੂ ਦੀ ਸੰਗਤ ਨਾਲ ਨਾ ਰਹਿਣਾ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਸ਼ਕਤੀ ਜਾਣਾ ਵਾਹਿਗੁਰੂ ਜੀ ਕਾ ਜੋ ਸਾਡੇ ਨਾਲ ਇਸ ਮੁਸ਼ਕਿਲ ਦੇ ਵਿੱਚ ਖੜੇ ਰਹੇ ਤੇ ਵਾਹਿਗੁਰੂ ਪਰਮਾਤਮਾ ਦੇ ਅਰਦਾਸਾ ਤੁਹਾਨੂੰ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਕਿ ਅਸਲ ਉਹ ਸਿੱਖੀ ਜਿਹੜੀ ਹੈ ਸਾਡੀ ਅਕੀਸਾ ਸੁਆਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਰਾ ਕਰਨਾ ਹੈ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੀ ਬਾਛੇ ਕੀ ਦੇਖਣੇ ਜਦ ਜਾਈਏ ਤੇ ਉਦੋਂ ਸਤਿਗੁਰੂ ਸਨ ਨਾਲ ਲਾ ਰਹਿਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸਾਦਾ ਸ਼ਾਤੀ ਜਾਣਾ ਵਾਹਿਗੁਰੂ ਦੀ ਕਾਟ ਸਬ ਸਭਾ ਜੋ ਸਾਡੇ ਨਾਲ ਇਸ ਮੁਕਤ ਦੇ ਵਿੱਚ ਖੜੇ ਰਹੇ ਕਿ ਵਾਹਿਗੁਰੂ ਪਰਮਾਤਮਾ ਦੇ ਅਰਦਾਸ ਆ ਜਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਾ ਤੇ ਅਸੀਂ ਆਉਦੇ ਸਿੱਖੀ ਜਿਹੜੀ ਹੈ ਸਾਡੀ ਅਕੀਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਰਾ ਕਰਨਾ ਜੀ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਅੰਦਰ ਜਦ ਜਾਈਏ ਤੇ ਉਦੋਂ ਸਤਿਗੁਰੂ ਦੀ ਸੰਗਤ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਇੱਕ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਬੰਧ ਵੀ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਸ਼ਾਕੀ ਜਣਾ ਵਾਹਿਗੁਰੂ ਜੀ ਕਾ ਸਾਡਾ ਜੋ ਸਾਧ ਸੰਗਤ ਵਾਲੇ ਉਸ ਦਰਬਾਰ ਦੇ ਵਿੱਚ ਖੜੇ ਹੋਏ ਤੇ ਵਾਹਿਗੁਰੂ ਪਰਮਾਤਮਾ ਦੇ ਇਹ ਅਰਦਾਸ ਆ ਤੁਨਾਂ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਜੀ ਆਉਦੇ ਸਿੱਖੀ ਜਿਹੜੀ ਆ ਸਾਡੀ ਅੰਕੇਸਾ ਸਵਾਸ ਨਾਲ ਨੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਸਿੱਖ ਪਰੰਪਰਾ ਤੋਂ ਕਿ ਅਸੀਂ ਇਸ ਸੰਸਾਰ ਤੋਂ ਆਪਜ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੀ ਬਾਣੀ ਦੇ ਚਰਨਾਂ ਵਿੱਚ ਜੁੜ ਜਾਈਏ ਤੇ ਉਦੋਂ ਸਤਿਗੁਰੂ ਸਾਡੇ ਨਾਲ ਲਾ ਰਹਿਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡਾ ਤੋਂ ਇਦਾਂ ਕੋਈ ਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸਾਦਾ ਸ਼ਾਕੀ ਜਾਣਾ ਵਾਹਿਗੁਰੂ ਦਾ ਸੁਬਾਨ ਸੁਬਾਨ ਜੋ ਸਭ ਦੇ ਨਾਲ ਇਸ ਮੁਖਤ ਦੁਨੀ ਵਿੱਚ ਖੜੇ ਰਹੇ ਤੇ ਵਾਹਿਗੁਰੂ ਪਰਮਾਤਮਾ ਤੇ ਹੀ ਅਰਦਾਸ ਆਪਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਤੇ ਇਸ ਆਉ ਦੇ ਸਿੱਖੀ ਜਿਹੜੀ ਹੈ ਸਾਡੀ ਅੰਕੇਸਾ ਸਵਾਸ ਨਾਲ ਲੱਭ ਜਾ ਗਈ ਤੇ ਜੀ ਗੁਰੂ ਮਹਾਰਾਜ ਦੀ ਇਸ ਪਰਕਾਤ ਨੂੰ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਜਾਈਏ ਤੇ ਉਦੋਂ ਸਤਿਗੁਰੂ ਦੀ ਸੰਗਤ ਨਾਲ ਲਾ ਰਹਿਣਾ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਵਿੱਚ ਕੋਈ ਝੁਲਾ ਹੁੰਦੇ ਆ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਇਸ ਛੱਡ ਤੋਂ ਏਡਾ ਕੋਈ ਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੀ ਪ੍ਰਸ਼ਾਦਾ ਸ਼ਾंति ਜਨਾ ਵਾਹਿਗੁਰੂ ਦੀ ਕਾਸ਼